ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆਂ ਅਸੀਂ ਸ਼ਹਿਰ ਛਤੜੀ ਲਵਾਉਣ ਤੇ ਡੈਕ ਲਵਾਉਣ। ਸ਼ਹਿਰ ਸਮਾਣਾ ਪੈਂਦਾ ਸਾਨੂੰ। ਲਓ ਜੀ, ਪਹੁੰਚ ਚੁੱਕੇ ਸ਼ਹਿਰ। ਤੇ ਮੁੰਡਾ ਲੱਗਾ ਹੈ ਛਤਰੀ ਫਿੱਟ ਕਰਨ। ਇੱਕ ਸਲੈਂਸਰ ਟੁੱਟ ਗਿਆ ਸੀ ਸਾਡੇ ਕੋਲ, ਟਰੈਕਟਰ ਬੈਕ ਕਰਨ ਲੱਗਿਆ ਤਾਰ ਚੜ ਗਿਆ ਸੀ, ਇਹ ਵੈਲਡ ਕਰਵਾ ਆਏ। ਨਾਲ ਹੀ ਵੈਲਡਿੰਗ ਵਾਲਾ ਆਹ ਮੁੰਡਾ ਮਾਜਰੀ ਦਾ, ਬੰਟੀ ਆਟੋ ਹਾਊਸ, ਤੇ ਨਾਲ ਹੈਗਾ ਬਿੰਦਰ ਬੈਕ ਹਾਊਸ। ਵੈਲਡ ਹੋ ਰਿਹਾ ਸਲੈਂਸਰ। ਹਾਂ ਜੀ, ਅਸੀਂ ਲੈਣ ਆਏ ਆ ਡੈਕ ਟਰੈਕਟਰ ਤੇ ਲਾਉਣ ਵਾਸਤੇ। ਤੇ
ਓ ਛੋਟੂ, ਓਏ ਸਪੀਕਰ ਪਕੜ ਲਓ।
ਆਹ ਹੀ ਠੀਕ ਹੈ ਨਾ ਓਏ, ਜਾਪਾਨੀ ਵਾਲਾ। ਇਹਦੀ ਧਮਕ ਜ਼ਿਆਦੇ ਹੋਏਗੀ ਨਾ?
ਹਾਂਜੀ ਹਾਂਜੀ, ਤੁਹਾਨੂੰ ਕੋਈ ਆਵਾਜ਼ ਦੋਨੋਂ।
ਧਮਕ ਦਾ ਕੰਮ ਇਹਦਾ ਹੁੰਦਾ ਕਿ ਉਹਦਾ
ਇਹਦਾ ਹੁੰਦਾ ਧਮਕ ਦਾ ਕੰਮ ਤੇ ਪਲੇਟ ਦਾ ਹੈ ਨਾ, ਜੇ ਪਲੇਟ ਜਿੰਨੀ ਵੱਡੀ ਹੋਏਗੀ।
ਹੈ?
ਯਾਰ ਦੋਨਾਂ ਚੀਜ਼ਾਂ ਦਾ ਹੀ ਹੁੰਦਾ ਹੈ।
ਦੋਵਾਂ ਦੀ ਵੈਸੇ ਤਾਂ
ਸਪੀਕਰ ਵੀ ਵੱਡਾ ਹੋਊਗਾ ਜਿੰਨਾ, ਉਨੀ ਬੇਸ ਵਧੀਆ ਹੋਵੇਗੀ।
ਜਿਹਦਾ ਮੈਗਨੇਟ ਵਧੀਆ ਉਹ ਸਪੀਕਰ ਦਾ ਥੱਲੇ।
ਠੀਕ ਹੈ ਬਾਬਾ, ਤੁਸੀਂ ਪੈਂਦੇ ਹੀ ਨਹੀਂ।
ਹੂੰ ਤੇ ਜਿਹੜਾ ਉਹ ਵੱਡਾ ਨਾ ਪਿਆ, ਉਹ ਕਿੰਨੇ ਦਾ ਹੈ ਆਪਣਾ?
ਇਹ ਸੈੱਟ ਉਹ ਕਿੰਨੇ ਦਾ, ਇਹ ਸੈੱਟ ਕਿੰਨੇ ਦਾ ਆ, ਦੋਨੇ ਦੱਸ ਪਹਿਲਾਂ।
ਕਿੰਨੇ ਦਾ ਪਏਗਾ?
ਵੱਡਾ ਕਿਹੜਾ? ਉਹ ਵੱਡਾ ਸੈੱਟ, ਵੱਡਾ ਸੈੱਟ ਤਾਂ ਸਾਰਾ ਤੁਹਾਡਾ ਛੇ ਹਜ਼ਾਰ ਦਾ ਬਣੂ,
ਹਾਂ, ਵੱਡਾ ਸੈੱਟ।
ਅੱਛਾ, ਤੇ ਇਹ ਵਾਲਾ?
ਅੱਛਾ, ਤੇ ਆ?
ਦਸ ਇੰਚੀ ਸਪੀਕਰ ਪਾ।
ਅੱਛਾ, ਆਹ
ਇਹ ਤੁਹਾਡਾ ਬਣੇਗਾ ਜੀ
ਪੰਜ ਛੇ ਚਾਰ
ਦਿੰਨੇ ਆ, ਜੇ ਤੇ ਹਜ਼ਾਰ ਖੰਡ ਦਾ ਫਰਕ ਹੋਇਆ ਫਿਰ ਤੇ ਨਹੀਂ, ਇਹ ਪੈਂਤੀ ਕੁ ਸੌ ਦਾ ਪੈ ਜਾਏਗਾ, ਪੱਚੀ ਸੌ ਦਾ।
ਹੈਂ ਇੰਨੇ ਕੁ ਦਾ ਹੋਊ।
ਡੈਕ ਵਧੀਆ ਲਾਵਾਂ ਨਾ ਬਾਰਾਂ ਸੌ।
ਹਾਂ।
ਡੈਕ ਤਾਂ ਲਾ ਦੇ ਬਾਰਾਂ ਸੌ ਦਾ। ਤੇ ਮੈਂ ਤਾਂ ਇਹ ਵਾਧੂ ਲੈ ਕੇ ਜਾਂਦਾ ਰਹਿਣਾ ਤੇ
ਹਾਂ, ਪਹਿਲਾਂ ਲੈ ਗਏ ਸੀ ਤੇ ਹਾਂ, ਮੈਨੂੰ ਪੈਂਤੀ ਸਾਲ ਹੋ ਗਏ ਉਰੇ ਕੰਮ ਕਰਦੇ।
ਮੈਂ ਜਾਣਾ ਮਸ਼ੀਨ ਤੇ, ਤੇਰੇ ਤੋਂ ਪਹਿਲਾਂ ਵੀ ਲੈ ਗਿਆ।
ਮੈਂ ਕਿਹੜਾ ਅੱਜ ਲੈ ਪੈਂਤੀ ਸਾਲ ਪੁਰਾਣੇ ਅਸੀਂ ਇੱਥੇ।
ਅੱਛਾ, ਪੈਂਤੀ ਸਾਲ ਦੁਕਾਨ ਪੁਰਾਣੀ ਤੁਹਾਡੀ।
ਤੇ ਰੇਟ ਲਾਈ ਸਹੀ।
ਆ ਵਿਖਾ ਦੇ
ਹਜੇ ਹੁਣ ਮੈਂ ਫੇਰ ਲੈ ਕੇ ਜਾਣੀਆਂ ਨੇ ਚਾਰ ਮਸ਼ੀਨਾਂ ਇਕੱਠੀਆਂ।
ਜਿੰਨੇ ਮਰਜ਼ੀ ਡੈਕ ਲਓ, ਜਿਹੜਾ ਇੱਕ ਅੱਧਾ ਡੈਕ ਪੰਜਾਹ ਡੈਕ ਲਓ। ਇਹ ਸਾਰਾ ਸਤਾਈ ਸੌ ਚ ਪਏਗਾ ਜੀ, ਅੱਠ ਇੰਚ।
ਅੱਛਾ, ਵਧੀਆ ਆਵਾਜ਼ ਬਣੇਗੀ
ਆਹ ਆਵਾਜ਼ ਹੀ ਕਰੋ। ਆਵਾਜ਼।
ਫਿਰ, ਠੀਕ ਹੈ ਆਪਾਂ ਨੂੰ ਇਹੀ ਚੀਜ਼। ਹਾਂ ਅਨਮੋਲ, ਇਹ ਅੱਠ ਇੰਚੀ ਸਪੀਕਰ ਹੈ।
ਠੀਕ ਹੈ।
ਹਾਂ,
ਕਿ ਵੱਡਾ ਲੈਣਾ ਹੈ?
ਦੇਖ ਲੈ ਹੁਣ
ਔਰ ਜੇ ਬੇਸ ਬਣੇਗੀ ਤਾਂ ਦੱਸੋ, ਜੇ ਉਹ ਵੀ ਭੈੜੇ ਪੁੱਸੇ ਹੋਏ, ਜੇ ਉਹ ਨਾ ਬਣੀ ਫਿਰ ਕੀ ਫਾਇਦਾ?
ਪੂਰੇ ਸੈੱਟ 'ਚ ਨਾ ਬਣੀ ਤੇ ਹੋਰ ਬਣੀ,
ਬਸ ਸੁਣ
ਕੱਲ ਹੀ, ਅੱਜ ਹੀ ਸਿੱਟ ਜੀਏ ਭਾਵੇਂ।
ਚਲਵਾ ਕੇ ਇੱਥੇ ਚਲਾ ਕੇ ਮੇਰੀ ਗੱਲ ਸੁਣ ਲੈ।
ਅੱਜ ਹੀ ਸੈੱਟ ਜੀ ਬਾਬੂ, ਹੋਰ ਕੁਛ।
ਫਿਰ ਫਿਰ ਮੋੜਨਾ ਆਵਾਂਗੇ, ਫਿਰ ਟਾਈਮ ਖਰਾਬ ਹੋ ਗਿਆ।
ਨਾ ਨਾ, ਇੱਥੇ ਤੈਨੂੰ ਚਲਾ ਕੇ ਦਿਖਾ।
ਉਹ ਇਹਨੂੰ ਵੱਡਾ ਹੀ ਦਵਾ ਦੇ ਫਿਰ ਕੰਮ ਨਵੇੜ।
ਉਹ ਟਰੈਕਟਰ ਸਾਡਾ ਠੀਕ ਜਿਹਾ ਹੀ ਏ।
ਗੱਲ ਤਾਂ ਸੁਣ,
ਉਹ ਮੁੰਡਾ ਵੀ ਤਾਂ ਮੰਨੇ ਨਾ ਫਿਰ,
ਇਹਨੂੰ ਚਲਾ ਕੇ ਵਿਖਾ, ਚਲਾ ਕੇ ਵਿਖਾ ਇਹਨੂੰ।
ਚਲਾ ਕੇ ਵਿਖਾ।
ਇਹਦੇ ਲਾ ਦੇ ਇਹਨੂੰ ਸੈੱਟ ਕਰਕੇ ਮਾੜੇ ਜਿਹੇ।
ਮੁੰ- ਮੁੰਡਾ ਮੁੰਡਾ ਵੀ ਤਾਂ ਮੰਨੇ ਨਾ, ਉਹਦਾ ਵੱਡੇ ਤੇ ਸੋਚਦਾ।
ਹੋਣਾ ਤੇਰੇ ਕੋਲ ਸੈੱਟ ਸਪੀਕਰ। ਨਾ ਤੂੰ ਚਲਾ ਕੇ ਦਿਖਾ ਦੇ ਇਹੀ,
ਨਹੀਂ ਜੀ, ਆਵਾਜ਼ ਵਧੀਆ ਹੋਵੇ ਛੋਟੇ ਦੀ ਹੂ ਚਲਾ ਕੇ ਵਿਖਾ ਦੂ ਨਾ।
ਦਬਾ ਜਾਂਦਾ
ਛੋਟੇ ਚਲਾ
ਚਲਾ ਕੇ ਵਿਖਾ ਦੇ ਮਾੜਾ ਜਿਹਾ।
ਉਹਦਾ ਬੋਲੋ ਹੱਥ ਦੇ
ਬਹਿ ਜਾ ਬਹਿ ਜਾ।
ਲੈ ਸੀ
ਅੱਛਾ, ਛੱਡ ਕੇ ਆਉਣਾ ਨਾਲੇ ਉਹਨੂੰ
ਛੱਡ ਕੇ ਨੀ ਉੱਥੇ ਲਾ ਕੇ ਦੇ।
ਸਮਾਣੀ।
ਆ ਬਸ ਸਮਾਣੇ ਚ ਹੀ ਹੈ, ਸਮਰਾਟ ਪੈਲੇਸ ਦੇ ਨਾਲ ਹੈ ਧਾਗਾ
ਲੱਗੇ ਲੱਗ
ਅੱਛਾ, ਰਾਤ ਪੈਲਸ ਦੇ ਨਾਲ।
ਸਵੇਰ ਦਾ ਕੰਮ। ਬਸ ਤੁਹਾਡਾ ਦੋ ਮਿੰਟ ਦਾ ਫਰਕ ਰਹਿ ਗਿਆ, ਨਹੀਂ ਨਿਕਲ ਜਾਣਾ ਬਸ, ਫਿਰ ਔਖਾ ਮੈਨੂੰ ਹੋਣਾ।
ਛਤਰੀ ਲੱਗ ਗਈ ਤੇ ਸਪੀਕਰ ਤੇ ਡੈਕ ਕਰ ਰਹੇ ਆ ਫਿੱਟ, ਆ ਵੀ ਲੱਗੇ ਆ। ਹਾਂ ਫੋਰਮੈਨ, ਕਿੰਨਾ ਟਾਈਮ ਲਾਏਗਾ?
ਇਹਦਾ ਹੁਣ ਤੁਹਾਡੇ ਡੈਕ ਦਾ ਹੀ ਟਾਈਮ ਲੱਗਿਆ ਹੋਇਆ।
ਆ
ਕਾਪੀਆਂ ਪਾਣਾ ਪਾਣਾ।
ਇੱਧਰ ਸੁਰਾਖ ਨਿਕਲੇ ਹੋਏ ਨੇ, ਉਹ ਮਗਰਾੜ ਤੇ ਕਢਾਉਣੇ ਪੈਣਗੇ ਤੇ ਸਪੀਕਰਾਂ ਨੂੰ ਵੀ ਸੁਰਾਖ ਕੱਢਣੇ ਨੇ, ਕਢਵਾ ਲੈਣੇ ਆ ਬਾਈ ਤੋਂ।
ਤਾਂ ਮੈਂ ਇੱਥੇ ਦੋਵਾਂ ਫਿਰ।
ਬਸ ਕੱਸ ਲੈਣਾ।
ਸਮਾਣੇ ਵਾਲੇ ਨੇ ਸੁਰਾਖ ਕੱਢੇ ਨਹੀਂ, ਫਿਰ ਅਸੀਂ ਮਾਜਰੀ ਪਿੰਡ ਆ ਕੇ ਸੁਰਾਖ ਕਢਾਏ ਸਪੀਕਰਾਂ 'ਚ ਵੀ ਅਤੇ ਮਗਰਾੜ 'ਚ ਵੀ। ਉੱਥੇ ਫਿਰ ਫਿੱਟ ਕੀਤਾ ਆ ਕੇ ਪਿੰਡ ਸਮਾਨ ਸੌਦਾ ਸਾਰਾ।
ਇੱਦਾਂ ਮੈਂ ਕਹਿੰਦਾ
ਹੈਂ
ਓਏ ਟਾਈਮ ਖਰਾਬ ਹੁੰਦਾ ਕੰਮਾਂ 'ਚ।
ਹਾਂ,
ਬਰਮਾ ਵੱਡਾ ਮੇਰੇ ਕੋਲ ਹੈ ਨਹੀਂ ਤੇਰਾਂ ਦਾ ਬਰਮਾ। ਮੈਂ ਤਾਂ ਆਪ ਛੱਡੇ ਵਾਂਗੂ ਇਹ ਕੰਮ ਆ, ਮੈਂ ਤਾਂ ਮਾੜਾ ਮੋਟਾ ਹੀ ਕਰਦਾ।
ਕਰ ਵੀ ਫੋੜ ਆਪਣਾ ਸਾਈਡ ਤੇ ਮਾਰ ਦੇ ਕਿੱਕ। ਲਓ ਜੀ, ਅਸੀਂ ਲੱਗੇ ਆ ਪੈਲੀ ਵਾਹੁਣ। ਟਰੈਕਟਰ ਹੋ ਗਿਆ ਤਿਆਰ ਸਾਡਾ।